ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਦਸ ਦਸ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਜਿਹੜੇ ਵੀ ਪ੍ਰੋਜੈਕਟ ਤੇ ਆਪਾਂ ਰੱਖਣਾ, ਦਸ ਦਸ ਦੇ ਹਿਸਾਬ ਨਾਲ ਕੁੰਡੇ ਰੱਖ ਕੇ ਪੰਜ ਕੁੰਡੇ ਐਕਸਟਰਾ ਰੱਖਾਂਗੇ, ਚਾ ਇੱਕ ਆਪਣੇ ਇੱਧਰਲੀ ਸਾਈਡ ਤੇ ਚਾਰ ਆਪਣੇ ਬੈਕ ਸਾਈਡ ਰਹਿ ਜਾਣਗੇ। ਬਿਲਕੁਲ ਸੌਖਾ ਤੇ ਈਜੀ ਡਿਜ਼ਾਈਨ ਆ ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਆਲ ਪ੍ਰੋਜੈਕਟ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਆਪਾਂ ਨੂੰ ਬਣਾ ਸਕਦੇ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਾਂਗੇ, ਚਾਰ ਕੁੰਡੇ ਆਪਾਂ ਸਿੱਧੇ ਬੁਣਾਂਗੇ। ਦਸ ਕੁੰਡਿਆਂ ਦਾ ਡਿਜ਼ਾਈਨ ਹੈ ਇਹ, ਚਾਰ ਕੁੰਡੇ ਆਪਾਂ ਇਸ ਤਰ੍ਹਾਂ ਸਿੱਧੇ ਬਣਾਵਾਂਗੇ। ਚਾਰ ਸਿੱਧੇ ਬੁਣ ਕੇ ਉਸ ਤੋਂ ਬਾਅਦ ਆਪਾਂ ਕਰਾਂਗੇ ਦੋ ਦਾ ਇੱਕ, ਤਿੰਨ ਵਾਰੀ ਦੋ ਦਾ ਇੱਕ ਕਰਾਂਗੇ, ਜਾਲੀ ਪਾਈ, ਫੇਰ ਦੋ ਦਾ ਇੱਕ, ਫੇਰ ਜਾਲੀ ਪਾਈ, ਫੇਰ ਦੋ ਦਾ ਇੱਕ, ਫੇਰ ਜਾਲੀ ਪਾਈ। ਇੱਥੇ ਤੱਕ ਆਪਣੇ ਦਸ ਕੁੰਡੇ ਕੰਪਲੀਟ ਹੋ ਗਏ। ਹੁਣ ਆਪਾਂ ਫੇਰ ਦੁਬਾਰਾ ਇੱਕ, ਦੋ, ਤਿੰਨ, ਚਾਰ, ਉਸ ਤੋਂ ਬਾਅਦ ਦੋ ਦਾ ਇੱਕ ਕਰਾਂਗੇ, ਜਾਲੀ ਪਾਈ, ਇੱਕ ਵਾਰੀ ਕਰਤਾ, ਤਿੰਨ ਵਾਰੀ ਆਪਣੇ ਦੋ ਦਾ ਇੱਕ ਕਰਨਾ, ਦੋ, ਫੇਰ ਦੁਬਾਰਾ ਦੋ ਦਾ ਇੱਕ, ਤਿੰਨ, ਫੇਰ ਜਾਲੀ ਪਾਈ, ਲਾਸਟ ਵਾਲੇ ਆਪਾਂ ਇਸ ਤਰ੍ਹਾਂ ਸਿੱਧੇ ਬਣਾਵਾਂਗੇ। ਬੈਕ ਸਿਲਾਈ ਇਹਦੀ ਹਰ ਵਾਰ ਉਲਟੀ ਲੰਘੂਗੀ। ਬੈਕ ਆਪਾਂ ਇਸ ਤਰ੍ਹਾਂ ਸਾਰਾ ਸਿੱਧਾ ਸਿੱਧਾ ਉਲਟਾ ਉਲਟਾ ਬਣਾਂਗੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਸਬਸਕ੍ਰਾਈਬ ਕਰਦਿਆ ਕਰੋ ਚੈਨਲ ਨੂੰ ਤਾਂ ਜੋ ਅਸੀਂ ਹੋਰ ਇਸ ਤਰ੍ਹਾਂ ਦੇ ਵੀਡੀਓ ਬਣਾਉਂਦੇ ਰਹੀਏ। ਬੈਕ ਸਾਈਡ ਦੀ ਹਰ ਵਾਰ ਹਰ ਸਿਲਾਈ ਇਸ ਤਰ੍ਹਾਂ ਹੀ ਪਊਗੀ। ਫੈਂਸੀ ਜਿਹਾ ਡਿਜ਼ਾਈਨ ਆ, ਬਹੁਤ ਸੋਹਣਾ ਬਣ ਕੇ ਆਉਂਦਾ। ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਆਪਾਂ, ਸਵੈਟਰ 'ਚ ਵੀ, ਜੈਕਟ 'ਚ ਵੀ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਵੀ ਕਰ ਸਕਦੇ ਹਾਂ। ਇਹ ਆਪਣੀ ਦੂਜੀ ਸਿਲਾਈ ਆ ਗਈ ਡਿਜ਼ਾਈਨ ਦੀ। ਹੁਣ ਆਪਾਂ ਆ ਗਏ ਤੀਜੀ ਸਿਲਾਈ ਤੇ ਸਿੱਧੀ ਸਾਈਡ। ਪਹਿਲਾਂ ਆਪਾਂ ਇੱਥੇ ਇਹ ਬਿਨਾਂ ਬੁਣੇ ਉਤਾਰਾਂਗੇ, ਇਹ ਆਪਾਂ ਹਰ ਵਾਰ ਇਸ ਤਰ੍ਹਾਂ ਉਤਾਰਦੇ ਹਾਂ। ਪਹਿਲਾਂ ਆਪਾਂ ਇੱਥੇ ਚਾਰ ਸਿੱਧੇ ਬਣਾਏ ਸੀ, ਹੁਣ ਆਪਾਂ ਇੱਥੇ ਤਿੰਨ ਸਿੱਧੇ ਬਣਾਵਾਂਗੇ। ਇੱਕ, ਦੋ, ਤਿੰਨ, ਤਿੰਨ ਸਿੱਧੇ ਬੁਣ ਕੇ ਦੋ ਦਾ ਇੱਕ। ਇਹ ਹਰ ਵਾਰ ਇਸ ਤਰ੍ਹਾਂ ਹੀ ਘਟਦਾ ਜਾਊਗਾ, ਜਾਲੀ ਆਪਣੀ ਟੇਢੀ ਟੇਢੀ ਜਾਂਦੀ ਜਾਊਗੀ। ਦੋ ਦਾ ਇੱਕ ਕਰਕੇ ਫੇਰ ਜਾਲੀ ਪਾ ਲਈ, ਫੇਰ ਦੋ ਦਾ ਇੱਕ, ਫੇਰ ਜਾਲੀ, ਜਾਲੀ ਤਿੰਨ ਵਾਰੀ ਹੀ ਕਰਨੀ ਆ ਹਰ ਸਿਲਾਈ 'ਚ। ਬਸ ਆਪਣਾ ਇਹ ਆਪਣਾ ਇੱਥੇ ਆਪਣੇ ਦਸ ਕੁੰਡੇ ਦੁਬਾਰਾ ਪੂਰੇ ਹੋ ਗਏ। ਦੋ ਦਾ ਇੱਕ, ਦੋ ਦਾ ਇੱਕ, ਦੋ ਦਾ ਇੱਕ ਕਰਕੇ ਇੱਕ ਕੁੰਡਾ ਆਪਣਾ ਦਸਵਾਂ ਬਚਦਾ ਸੀ, ਉਹਨੂੰ ਆਪਾਂ ਇੱਕ ਸਿੱਧੇ ਹੀ ਬਣਾ ਲਾਂਗੇ। ਉਸ ਤਰ੍ਹਾਂ ਫਿਰ ਅਗਲੇ ਪ੍ਰੋਜੈਕਟ ਤੇ ਤਿੰਨ ਸਿੱਧੇ, ਦੋ ਦਾ ਇੱਕ, ਜਾਲੀ ਪਾਈ, ਦੋ ਦਾ ਇੱਕ, ਫੇਰ ਜਾਲੀ ਪਾਈ, ਫੇਰ ਦੋ ਦਾ ਇੱਕ, ਫੇਰ ਫਿਰ ਜਾਲੀ ਪਾਈ ਤੇ ਇਹਨਾਂ ਨੂੰ ਆਪਾਂ ਲਾਸਟ ਵਾਲ ਨੂੰ ਸਿੱਧੇ ਬਣਾ ਲਾਂਗੇ।
ਬੈਕ ਸਾਈਡ ਆਪਾਂ ਸਾਰੀ ਸਿਲਾਈ ਉਲਟੀ ਕੱਟਾਂਗੇ। ਤੁਹਾਨੂੰ ਕੱਢ ਕੇ ਦਿਖਾਉਣੇ ਆਪਾਂ ਸਾਰੀ। ਹੁਣ ਆਪਾਂ ਫੇਰ ਸਿੱਧੀ ਸਾਈਡ ਆ ਗਏ। ਪਹਿਲਾਂ ਆਪਾਂ ਇੱਕ ਕੁੰਡਾ ਹੀ ਬਿਨਾਂ ਬੁਣੇ ਉਤਾਰਦੇ ਹੁੰਦੇ ਹਾਂ, ਇਹ ਤੋਂ ਬਿਨਾਂ ਆਪਾਂ ਚਾਰ ਸਿੱਧੇ ਬੁਣੇ ਸੀ, ਫਿਰ ਆਪਾਂ ਤਿੰਨ ਸਿੱਧੇ ਬੁਣੇ ਸੀ। ਹੁਣ ਆਪਾਂ ਸਿੱਧੀ ਸਾਈਡ ਤੋਂ ਤੀਜੀ ਸਿਲਾਈ 'ਚ ਦੋ ਕੁੰਡੇ ਸਿੱਧੇ, ਦੋ ਦਾ ਇੱਕ, ਜਾਲੀ ਪਾਈ, ਦੋ ਦਾ ਇੱਕ, ਫੇਰ ਜਾਲੀ ਪਾਈ, ਫੇਰ ਫਿਰ ਦੋ ਦਾ ਇੱਕ, ਫੇਰ ਜਾਲੀ ਪਾਵਾਂਗੇ, ਦੋ ਕੁੰਡੇ ਸਿੱਧੇ। ਇੱਥੇ ਤੱਕ ਆਪਣਾ ਦਸ ਕੁੰਡੇ ਪੂਰੇ ਹੋ ਗਏ। ਦੁਬਾਰਾ ਫੇਰ ਦੋ ਕੁੰਡੇ ਸਿੱਧੇ, ਦੋ ਦਾ ਇੱਕ, ਜਾਲੀ ਪਾਈ, ਦੋ ਦਾ ਇੱਕ, ਫੇਰ ਜਾਲੀ ਨਾਲ ਉੱਥੇ ਆਪਾਂ ਇਹ ਧਾਗਾ ਪੂਰਾ ਕਰ ਦੇਣਾ, ਦੋ ਦਾ ਇੱਕ, ਫੇਰ ਜਾਲੀ ਪਾਵਾਂਗੇ। ਲਾਸਟ ਵਾਲੇ ਆਪਾਂ ਸਾਰੇ ਸਿੱਧੇ ਬਣਾ ਲਾਂਗੇ। ਬੈਕ ਸਾਈਡ ਆਪਾਂ ਸਾਰੇ ਫਿਰ ਉਸ ਤਰ੍ਹਾਂ ਛੇਵੀਂ ਸਿਲਾਈ ਹੋ ਗਈ ਆਪਣੀ। ਹੁਣ ਇਹ ਬੈਕ ਸਾਈਡ ਹਰ ਵਾਰ ਉਲਟੀ ਸਿਲਾਈ ਹੀ ਲੰਘੂਗੀ, ਸਿਰਫ ਸਿੱਧੀ ਸਾਈਡ ਇਹ ਡਿਜ਼ਾਈਨ ਬਣਦਾ। ਹੁਣ ਫਿਰ ਆਪਾਂ ਸਿੱਧੀ ਸਾਈਡ ਆ ਗਏ, ਇੱਕ ਕੁੰਡਾ ਬਿਨਾਂ ਬੁਣੇ ਉਤਾਰਿਆ। ਪਹਿਲਾਂ ਆਪਾਂ ਚਾਰ ਬੁਣੇ ਸੀ, ਫਿਰ ਤਿੰਨ, ਫਿਰ ਦੋ, ਹੁਣ ਆਪਾਂ ਸਿਰਫ ਇੱਕ ਬੁਣਾਂਗੇ ਇੱਥੇ ਸਿੱਧਾ। ਦੋ ਦਾ ਇੱਕ, ਜਾਲੀ ਪਾਈ, ਤਿੰਨ ਵਾਰੀ ਆਪਾਂ ਦੋ ਦਾ ਇੱਕ ਕਰਨਾ, ਦੋ ਵਾਰੀ ਦੋ ਦਾ ਇੱਕ, ਫੇਰ ਜਾਲੀ ਪਾਤੀ, ਤਿੰਨ ਵਾਰੀ ਦੋ ਦਾ ਇੱਕ ਕਰਕੇ ਨਾਲ ਦੀ ਨਾਲ ਆਪਾਂ ਨੂੰ ਉੱਥੇ ਜਾਲੀ ਪਾਉਣੀ ਹੈ। ਹੁਣ ਆਪਾਂ ਇਹ ਕੁੰਡੇ ਸਿੱਧੇ ਬੁਣਾਂਗੇ ਤੇ ਇੱਧਰ ਇੱਕ ਕੁੰਡਾ ਸਿੱਧਾ, ਦੋ ਦਾ ਇੱਕ, ਜਾਲੀ ਪਾਈ, ਦੋ ਦਾ ਇੱਕ, ਫੇਰ ਜਾਲੀ ਪਾਵਾਂਗੇ, ਫਿਰ ਫਿਰ ਦੋ ਦਾ ਇੱਕ, ਜਾਲੀ ਪਾਈ, ਫਿਰ ਲਾਸਟ ਵਾਲੇ ਆਪਣੇ ਜਿਹੜੇ ਰਹਿ ਗਏ ਇਸ ਤਰ੍ਹਾਂ ਬੁਣ ਲਾਂਗੇ। ਬੈਕ ਸਾਈਡ ਤੋਂ ਆਪਾਂ ਇਹਨੂੰ ਫਿਰ ਸਾਰਾ ਉਲਟਾ ਬੁਣ ਕੇ ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਇਹ ਆਪਣਾ ਅੱਠ ਸਿਲਾਈਆਂ ਦਾ ਇਹ ਡਿਜ਼ਾਈਨ ਕੰਪਲੀਟ ਹੋ ਗਿਆ। ਦੋ ਸਿਲਾਈਆਂ ਆਪਣੀਆਂ ਇਹ ਪੈਣਗੀਆਂ, ਆਪਾਂ ਇੱਕ ਸਿਲਾਈ ਵਿੱਚ ਦੀ ਉਲਟੀ ਕੱਢੀ ਆ। ਹੁਣ ਆਪਣੀ ਇਹ ਨੌਵੀਂ ਸਿਲਾਈ ਹੋ ਗਈ। ਇਸ ਤਰ੍ਹਾਂ ਇਹ ਆਪਣਾ ਦਸ ਸਿਲਾਈਆਂ ਦਾ ਰਿਪੀਟ ਪੈਟਰਨ ਹੈ। ਇਹ ਦਸ ਸਿਲਾਈਆਂ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਊਗਾ। ਇਹਨੂੰ ਆਪਾਂ ਸਾਰੇ ਨੂੰ ਸਿੱਧੀ ਸਾਈਡ ਤੋਂ ਵੀ ਉਲਟਾ ਬੁਣਾਂਗੇ ਤੇ ਬੈਕ ਸਾਈਡ ਤੋਂ ਵੀ ਉਲਟਾ। ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਆ ਵੀ ਕਿਵੇਂ ਲੱਗੂ। ਇਸ ਤਰ੍ਹਾਂ ਨੂੰ ਆਪਾਂ ਸਾਰਿਆਂ ਨੂੰ ਬੁਣ ਲਾਂਗੇ।
ਇਹ ਆਪਾਂ ਸਿੱਧੀ ਸਾਈਡ ਤੋਂ ਉਲਟੀ ਸਿਲਾਈ ਕੱਢ ਲਈ। ਇਸ ਤਰ੍ਹਾਂ ਆਪਾਂ ਉਲਟੀ ਸਾਈਡ ਤੋਂ ਸਿਲਾਈ ਕੱਢ ਕੇ ਸੇਮ ਜਿਵੇਂ ਆਪਾਂ ਇੱਥੇ ਸ਼ੁਰੂ ਕੀਤਾ ਸੀ, ਇੱਕ ਕੁੰਡਾ ਸਿੱਧਾ ਬੁਣ ਕੇ ਚਾਰ ਕੁੰਡੇ ਫੇਰ ਸਿੱਧੇ ਬੁਣ ਕੇ ਦੋ ਦਾ ਇੱਕ ਕੀਤਾ ਸੀਗਾ, ਇਸ ਤਰ੍ਹਾਂ ਹੀ ਆਪਣਾ ਡਿਜ਼ਾਈਨ ਬਣਦਾ ਜਾਊਗਾ ਅੱਗੇ ਦੀ ਅੱਗੇ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸੋ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।